ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਜਿਹੜੀ ਲੋਕੇਸ਼ਨ ਚੂਜ਼ ਕੀਤੀ ਆ, ਸਭ ਤੋਂ ਪਹਿਲਾਂ ਤਾਂ ਜਿਹੜੀ ਲੋਕੇਸ਼ਨ ਆ ਉਹ ਸਮਾਨ ਦੇ ਅਕੋਰਡਿੰਗ ਹੀ ਚੂਜ਼ ਕੀਤੀ ਹੈ। ਜਿਹੜੀ ਚੀਜ਼ ਅੱਜ ਤੁਹਾਨੂੰ ਦਿਖਾਉਣ ਜਾ ਰਹੇ, ਜਿਹੜੇ ਗੈਜਟ ਨੇ ਆਪਣੇ ਕੋਲੇ ਪਏ ਨੇ, ਓਲਡ ਕਲਾਸੀਕਲ ਚੀਜ਼ਾਂ ਨੇ ਜਿੰਨੀਆਂ ਵੀ, ਇਹ ਮਿਊਜ਼ਿਕ ਨਾਲ ਰਿਲੇਟਡ ਨੇ। ਸੋ ਲੋਕੇਸ਼ਨ ਜਿਹੜੀ ਚੂਜ਼ ਕੀਤੀ ਆ, ਇਹ ਆਪਣੀ ਮੋਟਰ ਆ ਖੇਤ, ਉੱਥੇ ਆਪਾਂ ਇਹਦੀ ਵੀਡੀਓ ਨੂੰ ਜਿਹੜਾ ਸ਼ੂਟ ਕਰ ਰਹੇ ਆ। ਸਭ ਤੋਂ ਪਹਿਲੀ ਜਨਰੇਸ਼ਨ ਦੀ ਮਸ਼ੀਨ ਆ ਗਈ ਇਹ ਮਿਊਜ਼ਿਕ ਨਾਲ ਰਿਲੇਟਡ, ਤੇ ਸੈਕੰਡ ਜਨਰੇਸ਼ਨ ਦੀ ਮਸ਼ੀਨ ਆ ਗਈ, ਇਹ ਥਰਡ ਜਨਰੇਸ਼ਨ ਆ ਗਈ। ਫੋਰਥ ਜਨਰੇਸ਼ਨ ਵੀ ਤੁਹਾਨੂੰ ਇੱਥੇ ਹੀ ਦਿਖਾ ਦਿੰਦੇ ਆ। ਦੇਖੋ, USB ਲੱਗਦਾ ਇਹਦੇ ਵਿੱਚ, ਇਹ ਜਿਹੜਾ ਹੈਗਾ ਆਪਣਾ ਐਂਪਲੀਫਾਇਰ ਹੈਗਾ। ਸੋ ਇਹਦੇ ਵਿੱਚ ਫੋਰਥ ਜਨਰੇਸ਼ਨ ਦੇ ਸਾਰੇ ਜਿਹੜੇ ਫੰਕਸ਼ਨ ਹੈਗੇ ਨੇਗੇ। ਜਨਰੇਸ਼ਨ ਦੇ ਅਕੋਰਡਿੰਗ ਗੱਲ ਕਰੀਏ ਤਾਂ ਆਪਾਂ ਜਿਹੜੇ ਪਹਿਲੀ ਜਨਰੇਸ਼ਨ ਦਾ ਕਰੀਏ, ਆਪਾਂ ਸਭ ਤੋਂ ਪਹਿਲੀ ਜਨਰੇਸ਼ਨ ਦੇ ਵਿੱਚ ਜਿਹੜੀ ਇਨਵੈਂਟ ਹੋਈ ਸੀਗੀ ਮਸ਼ੀਨ ਮਿਊਜ਼ਿਕ ਨਾਲ ਰਿਲੇਟਡ, ਉਹ ਸੀ ਇਹ ਪੱਥਰ ਦੇ ਰਿਕਾਰਡ ਵਾਲੀ। ਇਹਦਾ ਜਿਹੜਾ ਅਪਰੋਕਸੀਮੇਟਲੀ ਇਹ ਆਪਾਂ ਕਹਿ ਸਕਦੇ ਹਾਂ 1860 ਦੇ ਨੀਅਰ ਅਬਾਊਟ, ਜਿਹੜੀ 1860 ਦੇ ਵਿੱਚ ਹੀ ਜਿਹੜੀ ਇਨਵੈਂਟ ਹੋਈ ਸੀਗੀ। ਇਹਦੇ ਵਿੱਚ ਦੋ ਹੀ ਰਿਕਾਰਡ ਦੇ ਵਿੱਚ ਗਾਣੇ ਹੁੰਦੇ ਸੀ, A side ਤੇ B side. ਇਹਨੂੰ ਕਿਵੇਂ ਪਲੇ ਕਰਦੇ ਸੀਗੇ? ਇਹਦੇ ਪਲੇ ਕਰਨ ਵਾਸਤੇ ਜਿਹੜੀ ਇਹਦੀ ਮਸ਼ੀਨਰੀ ਵਿੱਚੋਂ ਦਿਖਾ ਦਿੰਦੇ ਤੁਹਾਨੂੰ ਕਿਵੇਂ ਤਿਆਰ ਕੀਤੀ ਹੋਈ ਆ। ਇਸ ਤਰ੍ਹਾਂ ਇਹਦੇ ਵਿੱਚ ਮਸ਼ੀਨ ਲੱਗੀ ਹੁੰਦੀ ਸੀਗੀ, ਇਹਨੂੰ ਚਾਬੀ ਦਿੱਤੀ ਜਾਂਦੀ ਸੀ, ਇਹ ਇਹਦੇ ਨਾਲ ਚਾਬੀ ਦਿੱਤੀ ਹੁੰਦੀ ਸੀ। ਇਹ ਇੱਥੇ ਜਿਹੜੀ ਚਾਬੀ ਇਹਦੇ ਕਸੀ ਹੋਈ ਆ। ਇਹ ਰਿਕਾਰਡ ਹੈਗਾ, ਇਹਨੂੰ ਇਸ ਤਰ੍ਹਾਂ ਇਹਦੇ ਉੱਪਰ ਰੱਖਿਆ, ਇਹਦੇ ਬ੍ਰੇਕ ਹੁੰਦੇ ਸੀ। ਇੱਥੋਂ ਜਿਹੜੀ ਇਹਦੀ ਸਪੀਡ ਸਲੋ ਤੇਜ਼ ਹੁੰਦੀ ਸੀਗੀ, ਜਿਵੇਂ ਹੁਣ ਆਪਾਂ ਵੀਡੀਓ ਕੋਈ ਵੀ ਪਲੇ ਕਰਦੇ ਹਾਂ, ਉਹਨੂੰ ਫਾਸਟ ਕਰ ਲੈਂਦੇ ਹਾਂ ਜਾਂ ਸਲੋ ਕਰ ਲੈਂਦੇ ਹਾਂ, ਉਹ ਇੱਥੋਂ ਜਿਹੜਾ Song ਦੀ ਜਿਹੜੀ ਸਪੀਡ ਸੀ ਉਹਨੂੰ ਘੱਟ ਵੱਧ ਕਰਦੇ ਸੀਗੇ। ਚਾਬੀ ਨੂੰ ਆਪਾਂ ਲੋਕ ਇਸ ਤਰ੍ਹਾਂ ਕਰਕੇ ਇਹ ਜਿਹੜੇ ਬ੍ਰੇਕ ਸੀ ਇਹਦੇ ਖੋਲ੍ਹਦੇ ਨੇ, ਇਹਨੇ ਚੱਲ ਪੈਂਦੀ ਸੀਗੀ। ਇਹਨੂੰ ਕੋਈ ਲਾਈਟ ਦੀ, ਬਿਜਲੀ ਦੀ, ਕਿਸੇ ਚੀਜ਼ ਦੀ ਕੋਈ ਜ਼ਰੂਰਤ ਨਹੀਂ ਸੀ, ਐਵੇਂ ਹੀ ਇਹ ਪਲੇ ਹੋ ਜਾਂਦੀ ਸੀਗੀ। ਸੋ ਇਸ ਨੂੰ ਜਿਹੜਾ ਪਲੇ ਕਰਨ ਵਾਸਤੇ ਚਾਬੀ ਤੋਂ ਬਾਅਦ ਇਸ ਤਰ੍ਹਾਂ ਆਪਾਂ ਇਹਨੂੰ ਰਿਕਾਰਡ ਨੂੰ, ਇਹ ਜਿਹੜੀ ਇਹਦੀ ਸੂਈ ਹੁੰਦੀ ਸੀ। ਇੱਕ ਕਮੈਂਟਾਂ ਦੇ ਵਿੱਚ ਸਭ ਤੋਂ ਜਿਹੜਾ ਇੰਪੋਰਟੈਂਟ ਕੁਐਸਚਨ ਆ ਬਾਈ ਆਪਣੇ ਦੋਸਤਾਂ ਵਾਸਤੇ ਕਿ ਉਹ ਇਹ ਜ਼ਰੂਰ ਦੱਸਿਓ ਵੀ ਗਾਣੇ ਦੀ ਆਵਾਜ਼ ਜਿਹੜੀ ਇਹਦੇ ਕਿੱਥੋਂ ਆਉਂਦੀ ਹੁੰਦੀ ਸੀਗੀ। ਅਸੀਂ ਕਮੈਂਟਾਂ ਦੇ ਵਿੱਚ ਤੁਹਾਡਾ ਰਿਪਲਾਈ ਜ਼ਰੂਰ ਦੇਵਾਂਗੇ, ਦੱਸਾਂਗੇ ਵੀ ਕਿੱਥੋਂ ਆਵਾਜ਼ ਆਉਂਦੀ ਸੀ। ਇਹਦੇ ਇੱਕ ਤਾਂ ਇਸ ਜਗ੍ਹਾ ਤੇ ਜਿਹੜਾ ਹੈੱਡ ਬਣਿਆ ਹੋਇਆ ਸੀਗਾ ਤੇ ਇੱਕ ਇਹ ਸਪੀਕਰ ਦਿੱਤਾ ਹੁੰਦਾ ਸੀਗਾ। ਸੋ ਇਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਹੁਣ ਸੈਕੰਡ ਜਨਰੇਸ਼ਨ, ਇਹ ਤੋਂ ਬਾਅਦ ਜਿਹੜੀ ਸੈਕੰਡ ਜਨਰੇਸ਼ਨ ਇਨਵੈਂਟ ਕੀਤੀ ਹੈਗੀ, ਇਹਦੇ ਵਿੱਚ ਪਲਾਸਟਿਕ ਦਾ ਰਿਕਾਰਡ ਹੁੰਦਾ ਸੀ। ਇਹ ਰਿਕਾਰਡ ਤੇ ਇਸ ਰਿਕਾਰਡ ਦੀ ਜਿਹੜਾ ਸਾਈਜ਼ ਦਾ ਫਰਕ ਦੇਖ ਸਕਦੇ ਹੋ, ਪਰ ਇਹਦੇ ਵਿੱਚ ਜਿਹੜੀ ਮੈਮਰੀ ਸਟੋਰੇਜ ਸੀ ਇਹਨਾਂ ਨੇ ਵਧਾਤੀ। ਇਹਦੇ ਵਿੱਚ ਦੋ ਹੀ ਗਾਣੇ ਹੁੰਦੇ ਸੀ, A side ਤੇ B side. ਇਹਦੇ ਵਿੱਚ A side ਤੇ B side ਦੋ ਦੋ ਗਾਣੇ ਪਾਤੇ, ਗਾਣਿਆਂ ਦੀ ਗਿਣਤੀ ਚਾਰ ਕਰਤੀ, ਮੈਮਰੀ ਸਟੋਰੇਜ ਵਧਾਤੀ ਤੇ ਪਰ ਜਿਹੜਾ ਰਿਕਾਰਡ ਦਾ ਸਾਈਜ਼ ਸੀ ਉਹ ਛੋਟਾ ਕਰਤਾ। ਇਸ ਮਸ਼ੀਨ ਨੂੰ ਬਾਈ ਨੇੜੇ ਕਰਕੇ ਦਿਖਾ ਦੇ ਮਾੜਾ ਜੀ। ਇਹਦੇ ਵਿੱਚ ਵੀ ਹੈੱਡ ਦਾ ਜਿਹੜਾ ਕੰਮ ਕਰਦੀ ਸੀਗੀ, ਉਹ ਇਸ ਤਰ੍ਹਾਂ ਦੀ ਇੱਕ ਨਿੱਬ ਹੁੰਦੀ ਸੀਗੀ, ਜਿਹਨੂੰ ਆਪਾਂ ਇਹਦੇ ਨਾਲ ਕਵਰ ਕਰਕੇ ਰੱਖਦੇ ਹਾਂ ਹੁਣ। ਇਹਦੀਆਂ ਜਿਹੜੀਆਂ ਸੂਈਆਂ ਸੀ ਉਹ ਚੇਂਜ ਹੁੰਦੀਆਂ ਸੀਗੀਆਂ। ਇਹ ਸੂਈਆਂ ਆਪਣੇ ਕੋਲੇ ਪਈਆਂ ਨੇ ਇੱਧਰ ਡੱਬੀ ਦੇ ਵਿੱਚ, ਤੁਹਾਨੂੰ ਦਿਖਾ ਦਿੰਦੇ ਆ। ਇਹ ਸੂਈਆਂ ਪੱਥਰ ਦੇ ਰਿਕਾਰਡ ਹੁੰਦੇ ਸੀ ਜਿਹੜੇ, ਇਹਨਾਂ ਦੀਆਂ ਚੇਂਜ ਹੋ ਜਾਂਦੀਆਂ ਹੁੰਦੀਆਂ ਸੀ ਜਦੋਂ ਘਸ ਜਾਂਦੀ ਸੀ।
ਇਹਦੀ ਵੀ ਜਿਹੜੀ ਸੂਈ ਹੈ ਇਹ ਚੇਂਜ ਤਾਂ ਹੋ ਜਾਂਦੀ ਸੀ, ਪਰ ਇਹ ਛੇਤੀ ਛੇਤੀ ਘਸਦੀ ਨਹੀਂ ਸੀ ਕਿਉਂਕਿ ਇਹ ਇਲੈਕਟ੍ਰਿਕ ਮਸ਼ੀਨ ਆ ਗਈ ਸੀ। ਉਸ ਤੋਂ ਬਾਅਦ ਜਿਹੜੀ ਬਿਜਲੀ ਦੀ ਖੋਜ ਉਹ ਹੋ ਚੁੱਕੀ ਸੀ ਤੇ ਇਹ ਮਸ਼ੀਨ ਇਲੈਕਟ੍ਰਿਕ ਆ ਗਈ। ਇਹਦੇ ਵਿੱਚ ਆਊਟਪੁੱਟ ਲੈਣ ਵਾਸਤੇ ਇਸ ਐਂਪਲੀਫਾਇਰ ਨੂੰ ਯੂਜ਼ ਕਰਦੇ ਸੀ। ਹੁਣ ਤਾਂ ਇਹਦੇ ਵਿੱਚ ਜਿਹੜਾ ਪੈਨ ਡਰਾਈਵ ਸਿਸਟਮ ਲੱਗਿਆ ਹੋਇਆ, ਪਰ ਉਦੋਂ ਪੈਨ ਡਰਾਈਵ ਸਿਸਟਮ ਨਹੀਂ ਲੱਗਾ ਹੁੰਦਾ ਸੀ ਐਂਪਲੀਫਾਇਰ ਦੇ ਵਿੱਚ। ਇਹਦੇ ਇੱਥੇ ਦੋ ਲੀਡਾਂ ਦਿੱਤੀਆਂ ਹੁੰਦੀਆਂ ਸੀ, ਜਿੱਥੋਂ ਕਨੈਕਟ ਕਰਕੇ ਆਪਾਂ ਇਸ ਐਂਪਲੀਫਾਇਰ ਦੇ ਨਾਲ ਲੀਡਾਂ ਨੂੰ ਕਨੈਕਟ ਕਰ ਦਿੰਦੇ ਸੀਗੇ। ਉਸ ਤੋਂ ਬਾਅਦ ਇਹ ਤੋਂ ਜਿਹੜੇ ਵੱਡੇ ਯੂਨਿਟ ਕੋਠੇ ਤੇ ਮੰਜੇ ਜੋੜ ਕੇ ਸਪੀਕਰ ਲਾਉਂਦੇ ਸੀ ਲੋਕ, ਉਹ ਇਸੇ ਮਸ਼ੀਨ ਤੋਂ ਲਾਉਂਦੇ ਸੀ। ਪਹਿਲਾਂ ਜਿਹੜਾ ਰਿਵਾਜ ਚੱਲਿਆ ਹੋਇਆ ਸੀਗਾ। ਤੇ ਇਹਦੇ ਨਾਲ ਹੀ ਜਿਹੜੀ ਜਿਵੇਂ ਕੋਈ ਸੂਚਨਾ ਬੋਲਦੇ ਜਾਂ ਕੁਝ ਵੀ ਕਰਦੇ ਸੀ, ਇਹਦੇ ਵਿੱਚ ਮਾਈਕ ਲੱਗ ਜਾਂਦਾ ਸੀ ਇੱਕ। ਇਹ ਵੋਲੀਅਮ ਵਾਲਾ ਸਿਸਟਮ ਆ ਗਿਆ ਤੇ ਇਹਦੇ ਵਿੱਚ ਮਾਈਕ ਅਟੈਚ ਹੋ ਜਾਂਦੇ ਸੀਗੇ। ਇੱਥੇ ਮਾਈਕ ਅਟੈਚ ਹੋ ਕੇ ਜਿਹੜਾ ਸਾਰੀ ਆਊਟਪੁੱਟ ਜਿੰਨੇ ਯੂਨਿਟ ਹੁੰਦੇ ਸੀ ਉਹਨਾਂ ਨੂੰ ਆਊਟਪੁੱਟ ਦਿੱਤੀ ਜਾਂਦੀ ਸੀ। ਸੋ ਇਹਦੇ ਵਿੱਚ ਵੀ ਮਤਲਬ ਆਪਾਂ ਪਲੇ ਕਰਕੇ ਨਹੀਂ ਤੁਹਾਨੂੰ ਦਿਖਾ ਸਕਦੇ ਇਹ, ਕਿਉਂਕਿ ਜਿਹੜਾ YouTube system ਆ ਉਹਦਾ ਐਲਗੋਰਿਥਮ ਆ ਉਹ ਆਪਾਂ ਨੂੰ ਕਾਪੀਰਾਈਟ ਸਿਸਟਮ ਬਣ ਜੂਗਾ, ਉਹਦੇ ਕਰਕੇ ਪਲੇ ਨਹੀਂ ਕਰ ਸਕਦੇ। ਪਰ ਤੁਹਾਨੂੰ ਇਹਦੇ ਬਾਰੇ ਪੂਰੀ ਫੁੱਲ ਜਿਹੜੀ ਜਾਣਕਾਰੀ ਕਮੈਂਟਾਂ ਦੇ ਵਿੱਚ ਵੀ ਜੇ ਤੁਹਾਡਾ ਕੋਈ ਹੈਗਾ ਗਾ ਪੁੱਛਣ ਵਾਲੀ ਕੋਈ ਗੱਲਬਾਤ ਤਾਂ ਕਮੈਂਟ 'ਚ ਪੁੱਛ ਸਕਦੇ ਹੋ, ਤੁਹਾਨੂੰ ਦੱਸ ਦਾਂਗੇ ਇਹਦੇ ਬਾਰੇ ਜਿੰਨਾ ਵੀ ਹੈ। ਤੇ ਅੱਗੇ ਆ ਗਿਆ ਥਰਡ ਜਨਰੇਸ਼ਨ ਦੇ ਆਪਣੇ ਕੋਲ ਡੈਕ। ਇਸ ਤੋਂ ਕੁਝ ਸਮੇਂ ਬਾਅਦ ਹੀ ਜਿਹੜਾ ਡੈਕ ਦੀ ਇਨਵੈਂਸ਼ਨ ਹੋ ਗਈ ਸੀ, ਇਹਨੂੰ ਇਨਵੈਂਟ ਕਰ ਲਿਆ ਸੀ। ਇਹਦੇ ਵਿੱਚ ਰੀਲਾਂ ਚੱਲਦੀਆਂ ਹੁੰਦੀਆਂ ਸੀ, ਰੀਲਾਂ ਵਾਲਾ ਡੈਕ। ਆਰਨੇ ਦਾ ਗਾਣਾ ਵੀ ਆਇਆਗਾ, ਰੀਲਾਂ ਵਾਲੇ ਡੈਕ ਵਾਂਗੂ ਸੋਹਣੀ ਨਹੀਂ ਤੇਰੇ ਲਈ ਪੁਰਾਣੇ ਹੋ ਗਏ। ਸੋ ਇਹ ਜਿਹੜਾ ਡੈਕ ਸੀਗਾ ਇਹਦੇ ਵਿੱਚ ਕੈਸਟਾਂ ਚੱਲਦੀਆਂ ਹੁੰਦੀਆਂ ਸੀਗੀਆਂ ਪਹਿਲਾਂ। ਇਸ ਦੇ ਵਿੱਚ ਜਿਹੜੇ ਗਾਣੇ ਗਾਏ ਸੀ ਯਮਲਾ ਜੱਟ ਤੇ ਸੁਰਿੰਦਰ ਕੌਰ ਨੇ ਗਾਏ ਹੋਏ ਨੇ ਜ਼ਿਆਦੇ, ਜਿਹੜੇ ਪੱਥਰ ਦੇ ਰਿਕਾਰਡ ਹੁੰਦੇ ਸੀ। ਮੁਹੰਮਦ ਸਦੀਕ ਹੋਰਾਂ ਨੇ ਵੀ ਗਾਣੇ ਜਿਹੜੇ ਆਪਣੇ ਗਾਏ ਨੇ ਜਾਂ ਸੁਰਿੰਦਰ ਸ਼ਿੰਦੇ ਵਰਗਿਆਂ ਨੇ, ਮਾਨਕ ਹੋਰਾਂ ਨੇ, ਉਹ ਇਹ ਰਬੜ ਦੇ ਰਿਕਾਰਡਾਂ ਦੇ ਜਿਹੜੇ ਪਲਾਸਟਿਕ ਦੇ ਰਿਕਾਰਡ ਹੁੰਦੇ ਸੀਗੇ ਇਹਨਾਂ ਵਿੱਚ ਗਾਏ ਹੋਏ ਨੇ ਗਾਣੇ। ਉਹਨਾਂ ਨੇ ਪੱਥਰ ਦੇ ਰਿਕਾਰਡਾਂ ਦੇ ਵਿੱਚ ਆਪਣੇ ਗਾਣੇ ਨਹੀਂ ਗਾਏ ਹੈਗੇ। ਉਸ ਤੋਂ ਬਾਅਦ ਜਿਹੜੇ ਨਵੇਂ ਸਿੰਗਰ ਆ ਗਏ ਸੀਗੇ, ਗੁਰਦਾਸ ਮਾਨ ਹੋਰੇ ਜਾਂ ਪ੍ਰਗਟ ਭਾਗੂ ਹੋਰੇ, ਆਪਣਾ ਸੁਰਜੀਤ ਬਿੰਦਰਖੀਆ, ਜਿੰਨੇ ਵੀ ਕੁਲਵਿੰਦਰ ਢਿੱਲੋਂ ਵਰਗੇ ਜਾਂ ਹੋਰ ਜਿੰਨੇ ਵੀ ਕਲਾਕਾਰ ਆ ਗਏ ਸੀ, ਉਹਨਾਂ ਨੇ ਜਿਹੜੇ ਗਾਣੇ ਗਾਏ ਨੇ ਇਹਨਾਂ ਕੈਸਟਾਂ ਦੇ ਵਿੱਚ ਗਾਏ ਨੇ। ਉਹਨਾਂ ਦੇ ਕੋਈ ਰਿਕਾਰਡਾਂ ਦੇ ਵਿੱਚ ਜਿਹੜੇ ਗਾਣੇ ਨਹੀਂ ਆਏ ਸੀਗੇ, ਉਹ ਕੈਸਟਾਂ ਦਾ ਉਦੋਂ ਨੂੰ ਜ਼ਮਾਨਾ ਆ ਗਿਆ ਸੀ। ਇਸ ਕੈਸਟ ਨੇ ਜਿਹੜੀ ਸਟੋਰੇਜ ਮੈਮਰੀ ਸੀ ਹੋਰ ਵਧਾਤੀ ਸੀ। ਇਹਦੇ ਤੁਸੀਂ ਦੇਖ ਸਕਦੇ ਹੋ ਇੱਕ ਸਾਈਡ ਦੇ ਉੱਪਰ ਪੰਜ ਗਾਣੇ ਨੇ ਤੇ ਪੰਜ ਗਾਣੇ ਦੂਸਰੀ ਸਾਈਡ ਦੇ ਵਿੱਚ ਨੇ, ਬੀ ਸਾਈਡ ਦੇ ਵਿੱਚ। ਇਹਦੇ ਵਿੱਚ ਟੋਟਲ ਗਾਣਿਆਂ ਦੀ ਗਿਣਤੀ 10 ਹੋ ਗਈ ਸੀ। ਤੇ ਉਸ ਤੋਂ ਬਾਅਦ ਤਾਂ ਜਿਹੜਾ ਇਹ ਇਹਦੇ ਵਿੱਚ ਫੀਤਾ ਹੁੰਦਾ ਸੀਗਾ ਆਪਣਾ ਕੈਸਟ ਦਾ, ਆਹ ਇਹਦੀ ਹੋਰ ਜਿਹੜੀ ਕੁਆਂਟੀਟੀ ਵਧਾ ਦਿੰਦੇ ਸੀਗੇ, ਕਈ ਵਾਰੀ 10 ਦੇ ਵੀ 12-12 ਗਾਣੇ ਪਾ ਦਿੰਦੇ ਹੁੰਦੇ ਸੀਗੇ। ਤੇ ਇੱਕ ਹੋਰ ਨਾਲ ਨਾਲ ਜਿਹੜਾ ਸਭ ਤੋਂ ਜ਼ਿਆਦਾ ਟ੍ਰੈਂਡਿੰਗ 'ਚ ਕੰਮ ਹੁੰਦਾ ਸੀ ਕਿ ਰੀਲ ਨੂੰ ਆਪਾਂ ਭਰਾ ਕੇ ਲਿਆਉਂਦੇ ਹੁੰਦੇ ਸੀ ਚੁਣਵੇਂ ਗਾਣਿਆਂ ਦੀ, ਜਿਵੇਂ ਕੋਈ ਸੈਡ Song ਭਰਾਉਂਦਾ ਜਾਂ ਕਿਵੇਂ ਵੀ। ਇਹਦੇ ਵਿੱਚ ਰੀਲਾਂ ਭਰਾਈਆਂ ਹੋਈਆਂ ਵੀ ਪਈਆਂ ਨੇ। ਇਹਦੇ ਵਿੱਚ ਰੀਲ ਭਰਾਈ ਹੋਈ ਹੈਗੀ ਇੱਕ, ਇਹ ਰੀਲ ਭਰਾਈ ਹੋਈ ਆ। ਇਹਨਾਂ ਦੇ ਵਿੱਚ ਚੁਣਵੇਂ ਗਾਣੇ ਲੋਕ ਭਰਾ ਲਿਆਉਂਦੇ ਹੁੰਦੇ ਸੀ, ਉਹਦੇ ਵਿੱਚ ਦੋ ਤਿੰਨ ਰੀਲਾਂ ਪੈ ਜਾਂਦੀਆਂ ਸੀ ਡੈਕ ਜੇ 'ਚ, ਇੱਕ ਰੀਲ ਦੇ ਵਿੱਚ ਦੂਜੀ ਦੇ ਵਿੱਚ ਜਿਹੜਾ ਸਾਰਾ ਕਾਪੀ ਕਰ ਦਿੰਦਾ ਸੀ ਡਾਟਾ।
ਇਸ ਤੋਂ ਬਾਅਦ ਇੱਕ ਵਿੱਚ ਵਿਚਾਲੇ ਹੋਰ ਜਨਰੇਸ਼ਨ ਆਈ ਸੀ, ਜਿਹਦੇ ਵਿੱਚ CD ਵਾਲੇ ਤਵੇ ਚੱਲੇ ਸੀਗੇ, ਡਿਸਕਾਂ। ਉਹਦੇ ਵਿੱਚ CD ਦਾ ਤਵਾ ਸੀ ਜਿਹੜਾ, ਉਹਦੇ ਵਿੱਚ ਮਤਲਬ 700 MB ਦੇ ਨੇੜੇ ਤੇੜੇ ਮੈਮਰੀ ਹੁੰਦੀ ਸੀਗੀ। ਉਹ ਤੋਂ ਬਾਅਦ DVD ਦਾ ਤਵਾ ਜਿਹੜਾ ਡਿਸਕਵਰ ਹੋਇਆ, ਉਹਦੇ 'ਚ 1.5 GB, 2 GB, 4 GB, 7 GB, ਇਸ ਤਰ੍ਹਾਂ ਜਿਹੜੀ ਮੈਮਰੀ ਉਹ ਵੱਧਦੀ ਤੁਰੀ ਗਈ। ਤੇ ਨੇੜੇ ਕਰਕੇ ਬਈ ਮਾੜਾ ਜਿਹਾ ਡੈਕ ਦਾ ਦਿਖਾ ਦੇ, ਇਹਦੀ ਫੰਕਸ਼ਨਿੰਗ ਕੀ ਹੁੰਦੀ ਸੀ। ਇਹ ਡੈਕ ਦੀ ਫੰਕਸ਼ਨਿੰਗ ਸੀ। ਦੇਖੋ, ਇਹਦੇ ਤੋਂ ਇਹ ਜਿਹੜੀ ਕੈਸਟ ਹੁੰਦੀ ਸੀ, ਇਹਦਾ ਉੱਪਰਲਾ ਟਾਪਾ ਤਾਂ ਆਪਣਾ ਟੁੱਟਿਆ ਹੋਇਆ। ਡੈਕ ਤੁਸੀਂ ਦੇਖ ਸਕਦੇ ਹੋ ਬਹੁਤ ਪੁਰਾਣਾ ਗਾ। ਇਸ ਤਰ੍ਹਾਂ ਕਰਕੇ ਕੈਸਟ ਜਿਹੜੀ ਆਪਾਂ ਬਾਹਰ ਕੱਢ ਲੈਂਦੇ ਹੁੰਦੇ ਸੀ। ਇਹਦੇ ਵਿੱਚ ਦੋ ਹੀ ਫਿਰਕੀਆਂ ਹੁੰਦੀਆਂ ਸੀ, ਇੱਕ ਫਿਰਕੀ ਤੋਂ ਦੂਸਰੀ ਫਿਰਕੀ ਨੂੰ ਜਿਹੜਾ ਇਹ ਆਪਣੇ ਆਪ ਇਸ ਧਾਗੇ ਨੂੰ ਰੋਲ ਕਰੀ ਜਾਂਦਾ ਰਹਿੰਦਾ ਸੀ ਤੇ ਗਾਣੇ ਇੱਥੋਂ ਆਊਟਪੁੱਟ ਦੇ ਕੇ ਆਪਾਂ ਸਪੀਕਰ ਨੂੰ, ਆਹ ਤਾਰਾਂ ਦੋ ਕੱਢ ਰੱਖੀਆਂ ਨੇ ਸਪੀਕਰ ਨੂੰ ਆਊਟਪੁੱਟ ਦੇਣ ਵਾਸਤੇ ਇਹਦੀਆਂ। ਸੋ ਇਹਨੂੰ ਆਊਟਪੁੱਟ ਦਿੱਤੀ ਜਾਂਦੀ ਸੀਗੀ ਤੇ ਕੈਸਟ ਬਸ ਸਿੰਪਲੀ ਇਦਾਂ ਪਾ ਕੇ ਇਹ ਤੋਂ ਜਿਹੜਾ ਗਾਣਾ ਪਲੇ ਹੋ ਜਾਂਦਾ ਸੀ। ਇਹ ਤੋਂ ਇਹਨੂੰ ਕੱਟ ਕੀਤਾ ਜਾਂਦਾ ਸੀ, ਇਹ ਤੋਂ ਜਿਹੜਾ ਪੌਜ਼ ਲੱਗ ਜਾਂਦਾ ਸੀ। ਕਈ ਵਾਰੀ ਕੀ ਹੁੰਦਾ ਸੀ ਨਾ, ਪਹਿਲਾਂ ਜਿਹੜਾ ਜ਼ਮਾਨਾ ਹੁੰਦਾ ਸੀ, ਜਵਾਕ ਘਰੇ ਸ਼ਰਾਰਤਾਂ ਕਰਦੇ, ਉਹਨਾਂ ਤੋਂ ਬਚਾਉਣ ਵਾਸਤੇ ਆਪਦੇ ਡੈਕ ਨੂੰ, ਘਰ ਦੇ ਵਿੱਚ ਇੱਕ ਵੱਡਾ ਜਵਾਕ ਹੁੰਦਾ ਜਿਹੜਾ, ਉਹਦੇ ਹੱਥ ਵਾਂਗਡੋਰ ਹੁੰਦੀ ਸੀ ਡੈਕ ਦੀ, ਟੈਲੀਵਿਜ਼ਨ ਦੀ। ਅੰਟੀਨਾ ਹਿਲਾਉਣ ਤੋਂ ਲੈ ਕੇ ਅੰਟੀਨੇ ਵਾਲਾ, ਉਹ ਚੀਜ਼ਾਂ ਤੁਹਾਨੂੰ ਸਾਰੀਆਂ ਦਿਖਾਵਾਂਗੇ। ਚੈਨਲ ਦੇ ਨਾਲ ਬਣੇ ਰਹੋ ਸਾਰੇ ਜਾਣੇ, ਸਬਸਕ੍ਰਾਈਬ ਕਰ ਲਿਓ ਚੈਨਲ ਜਿਹੜੇ ਜਿਹੜੇ ਨੇ ਹਲੇ ਨਹੀਂ ਕੀਤਾ। ਅੰਟੀਨੇ, ਬੂਸਟਰ, ਸਾਰੀਆਂ ਚੀਜ਼ਾਂ ਦਿਖਾਵਾਂਗੇ ਤੁਹਾਨੂੰ। ਉਹ ਆਹ ਸੁੱਚ ਦੱਬ ਜਾਂਦੇ ਸੀ ਡੈਕ ਦੀ। ਹੁਣ ਡੈਕ ਚੱਲਦੇ ਹੀ ਨਹੀਂ, ਚਾਹੇ ਕੋਈ ਮਰਜ਼ੀ ਸੁੱਚ ਦੱਬੀ ਜਾਂਦੇ। ਇਹ ਤੋਂ ਪੌਜ਼ ਲੱਗ ਜਾਂਦਾ ਸੀ ਡੈਕ ਨੂੰ। ਤੇ ਉਦੋਂ ਇੰਨਾ ਮਤਲਬ, ਹੁਣ ਤਾਂ ਜਵਾਕ ਥੋੜ੍ਹੇ ਜ਼ਿਆਦਾ ਸ਼ਾਰਪ ਨੇ, ਸਾਰੀਆਂ ਚੀਜ਼ਾਂ ਦੇ ਮੋਬਾਈਲਾਂ ਦੇ ਲੌਕ ਵਗੈਰਾ ਖੋਲ੍ਹ ਲੈਂਦੇ ਨੇ, ਪਰ ਉਦੋਂ ਇੰਨੇ ਸ਼ਾਰਪ ਨਹੀਂ ਹੁੰਦੇ ਸੀ ਕਿ ਵੀ ਇਹਨੂੰ ਜਾ ਕੇ ਖੋਲ੍ਹ ਲੈਂਦੇ ਨੇ, ਕਿਉਂਕਿ ਇਸੇ ਸੁੱਚ ਨੂੰ ਹੀ ਦੁਬਾਰੇ ਦੱਬਣ ਨਾਲ ਇਹ ਜਿਹੜਾ ਲੌਕ ਸੀ ਇਹਦਾ ਓਪਨ ਹੁੰਦਾ ਸੀ ਡੈਕ ਦਾ, ਇਹ ਤੋਂ ਪੌਜ਼ ਲੱਗ ਜਾਂਦਾ ਸੀ। ਤਾਂ ਉਹ ਆਪ ਹੀ ਆ ਕੇ ਖੋਲ੍ਹਦੇ ਸੀ ਤੇ ਆਪ ਹੀ ਚਲਾਉਂਦੇ ਹੁੰਦੇ ਸੀ ਡੈਕ। ਹਰੇਕ ਦੇ ਹੱਥ ਵਾਂਗਡੋਰ ਨਹੀਂ ਹੁੰਦੀ ਸੀ ਡੈਕ। ਉਦੋਂ ਇੰਨੀਆਂ ਪਰਮਿਸ਼ਨਾਂ ਕਿਸੇ ਨੂੰ ਨਹੀਂ ਹੁੰਦੀਆਂ ਸੀ ਵੀ ਇਹਨੂੰ ਹਰੇਕ ਬੰਦਾ ਸੁਣ ਸਕੇ। ਇੱਕ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਆਉਂਦੀ ਸੀਗੀ, ਬਹੁਤ ਲੋਕਾਂ ਨੇ ਫੇਸ ਕੀਤਾ। ਪਹਿਲਾਂ ਇੱਕ ਵੀਡੀਓ ਪਾਈ ਸੀ, ਉਹਦੇ ਵਿੱਚ ਇੱਕ ਭੈਣ ਨੇ ਕਮੈਂਟ ਕੀਤਾ ਸੀ ਕਿ ਇਹਦੀ ਰੀਲ ਜਿਹੜੀ ਇਕੱਠੀ ਹੋ ਜਾਂਦੀ ਸੀਗੀ, ਆਹ ਰੀਲ ਕਈ ਵਾਰੀ ਨਾ ਇੱਥੇ ਅੜ ਜਾਂਦੀ ਬਈ ਇਹਦੇ ਤੇ, ਇਹਦਾ ਹੈੱਡ ਜਦੋਂ ਖਿੱਚ ਲੈਂਦਾ ਸੀ, ਰੇਤਾ ਰੂਤਾ ਲੱਗਿਆ ਹੁੰਦਾ ਵੱਧ, ਤਾਂ ਇਹ ਰੀਲ ਸਾਰੀ ਵਿੱਚ ਹੀ ਇਕੱਠੀ ਹੁੰਦੀ, ਫਿਰ ਡੈਕ ਚੋਂ ਕੱਢਣੀ ਥੋੜ੍ਹੀ ਔਖੀ ਹੁੰਦੀ, ਕਈ ਵਾਰੀ ਫੀਤੇ ਟੁੱਟ ਵੀ ਜਾਂਦੇ। ਤੇ ਜ਼ਿਆਦਾਤਰ ਉਹਨੂੰ ਲੋਕਾਂ ਨੇ ਨਹੁੰ ਪਾਲਸਾਂ ਨਾਲ ਜੋੜਿਆ ਹੋਇਆ ਫੀਤਿਆਂ ਨੂੰ। ਤੇ ਮੇਰੇ ਕੋਲੇ ਵੀ ਕਾਫੀ ਕੈਸਟਾਂ ਨੇ ਜਿਹੜੀਆਂ ਜਿਨ੍ਹਾਂ ਦੇ ਫੀਤੇ ਅਸੀਂ ਜੋੜੇ ਹੋਏ ਨੇ ਨਹੁੰ ਪਾਲਸਾਂ ਨਾਲ। ਹੁਣ ਤਾਂ ਫੈਵੀਕਵਿਕ ਨਾਲ ਵੀ ਜੁੜ ਜਾਂਦਾ ਜਾਂ ਹੋਰ। ਸੋ ਇਹ ਸਪੀਕਰ ਪਏ ਨੇ ਜਿਨ੍ਹਾਂ ਤੋਂ ਆਊਟਪੁੱਟ ਲੈਂਦੇ ਹੁੰਦੇ ਸੀ ਆਪਾਂ। ਇਹ ਐਂਪਲੀਫਾਇਰ ਆ ਗਿਆ। ਕਿਵੇਂ ਦਾ ਲੱਗਿਆ ਸਾਰਾ ਸਾਜੋ ਸਮਾਨ ਤੁਹਾਨੂੰ? ਇਹ ਜਿੰਨਾ ਵੀ ਤੁਹਾਨੂੰ ਕਲਚਰ ਨਾਲ ਰਿਲੇਟਡ ਮਿਊਜ਼ਿਕ ਦਾ ਜਿਹੜਾ ਵੀ ਜਿੰਨਾ ਵੀ ਸਮਾਨ ਦਿਖਾਇਆ ਗਾ, ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ। ਤੇ ਵੱਧ ਤੋਂ ਵੱਧ ਦੋਸਤ ਆਪਣੇ ਚੈਨਲ ਨਾਲ ਜੁੜੋ, ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਔਨ ਕਰਨਾ ਨਾ ਭੁੱਲਿਓ, ਕਿਉਂਕਿ ਜਿੰਨੀਆਂ ਵੀ ਵੀਡੀਓ ਆਉਣਗੀਆਂ ਸਭ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਜਾਣ। ਤੇ ਬਾਕੀ ਜਿੰਨੀਆਂ ਵੀ ਹੋਰ ਵੀਡੀਓ ਪਾਵਾਂਗੇ, ਉਹਨਾਂ ਦੇ ਵਿੱਚ ਨਵੀਆਂ ਨਵੀਆਂ ਜਿਹੜੀਆਂ ਊਂ ਨਵੀਆਂ ਵੀਡੀਓ ਹੋਣਗੀਆਂ, ਪਰ ਕਲਚਰ ਨਾਲ ਰਿਲੇਟਡ ਪੁਰਾਣੀਆਂ ਆਈਟਮਾਂ ਤੁਹਾਨੂੰ ਚੀਜ਼ਾਂ ਜਿਹੜੀਆਂ ਉਹ ਦਿਖਾਵਾਂਗੇ। ਅੰਟੀਨੇ, ਬੂਸਟਰ, ਜੋ ਵੀ ਸੀਗਾ, CD player ਦੀ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਤੁਹਾਡੇ ਕੋਲੇ। VCR ਹੁੰਦਾ ਸੀ ਇੱਕ, VCR ਵੀ ਦਿਖਾਵਾਂਗੇ ਤੁਹਾਨੂੰ, ਜਿਹ 'ਚ ਗੁੱਗੂ ਗਿੱਲ ਹੋਰਾਂ ਦੀਆਂ ਫਿਲਮਾਂ ਲੋਕਾਂ ਨੇ ਦੇਖੀਆਂ ਨੇ ਬਹੁਤ ਜ਼ਿਆਦਾ, ਯੋਗਰਾਜ, ਗੁੱਗੂ ਗਿੱਲ, ਬਰਿੰਦਰ।
ਤੇ ਬਾਕੀ ਸਾਰੇ ਜਾਣੇ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ ਕਿਵੇਂ ਦੀ ਲੱਗੀ ਇਹ ਵੀਡੀਓ ਤੇ ਕਿਹੜੇ ਕਿਹੜੇ ਦੋਸਤਾਂ ਨੇ ਇਹਨਾਂ ਚੀਜ਼ਾਂ ਨੂੰ ਪਲੇ ਕੀਤਾ, ਆਨੰਦ ਮਾਣਿਆ ਇਹਨਾਂ ਦਾ। 90 ਬੋਰਨ ਵਾਲਿਆਂ ਨੇ ਤਾਂ ਜ਼ਿਆਦਾ ਜਿਹੜਾ ਡੈਕ ਦਾ ਆਨੰਦ ਮਾਣਿਆ ਹੋਇਆਗਾ, ਕਿਉਂਕਿ 90 ਬੋਰਨ ਵਾਲਿਆਂ ਨੇ ਜ਼ਿਆਦਾ ਡੈਕ ਸੁਣਿਆਗਾ। 2000 ਵਾਲਿਆਂ ਨੇ ਥੋੜਾ ਬਹੁਤਾ ਮਤਲਬ ਸੁਣਿਆ ਹੋਊਗਾ, ਕਿਉਂਕਿ 2007-8 ਚ ਤਾਂ ਪੂਰਾ ਫੁੱਲ ਜਿਹੜਾ ਆ ਕੇ ਮੋਬਾਈਲਾਂ ਦਾ ਕਲਚਰ ਆ ਗਿਆ ਸੀਗਾ, ਚਿੱਪਾਂ ਚੁੱਪਾਂ ਲੋਕ ਸੁਣਨ ਲੱਗ ਗਏ ਸੀਗੇ, ਡੈਕਾਂ 'ਚ ਵੀ ਚਿੱਪਾਂ ਲੱਗ ਗਈਆਂ ਸੀ। ਇੱਕ ਸਿਲਵਰ ਦੀ ਬਾਡੀ ਵਾਲਾ ਨਾ ਬਈ ਡੈਕ ਹੁੰਦਾ ਸੀਗਾ, ਟਰੈਕਟਰ ਦੇ ਉੱਪਰ ਲੱਗਿਆ ਹੁੰਦਾ ਸੀ, ਮੈਂ ਕੱਲ ਵੀਡੀਓ ਦੇ ਵਿੱਚ ਦਿਖਾਇਆ ਸੀ ਉਹ। ਤੇ ਉਹ ਬੈਟਰੀ ਦੇ ਕਰੰਟ ਤੇ ਚੱਲ ਪੈਂਦਾ ਸੀ, ਉਹਦੇ 'ਚ ਟਰਾਂਸਫਾਰਮਰ ਨਹੀਂ ਰੱਖਿਆ ਹੁੰਦਾ ਸੀ, ਕਿਉਂਕਿ ਸਪੇਸ ਬਹੁਤ ਘੱਟ ਹੁੰਦੀ ਸੀ। ਤੇ ਇੱਕ ਟੋਨੀ ਟੋਨ ਦੀਆਂ ਪੁਰਾਣੀਆਂ ਟੇਪਾਂ ਆਉਂਦੀਆਂ ਹੁੰਦੀਆਂ ਸੀਗੀਆਂ, ਜਿਹਦੇ 'ਚ ਇਹੋ ਜਿਹੀਆਂ ਰੰਗ ਬਰੰਗੀਆਂ ਸੁੱਚਾਂ ਲੱਗੀਆਂ ਹੁੰਦੀਆਂ, ਕਾਲਾ ਜਿਹਾ ਵਿੱਚ ਉਹਦੇ ਸਪੀਕਰ ਹੁੰਦਾ। ਇਹ ਸਾਰੀਆਂ ਚੀਜ਼ਾਂ ਆਪਣੇ ਕੋਲੇ ਪਈਆਂ ਨੇਗੀਆਂ ਤੇ ਆਪਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਦਿਖਾਵਾਂਗੇ। ਸਾਰੇ ਜਾਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਦੋਸਤੋ। ਸੋ ਆਪਾਂ ਬਾਹਲਾ ਸਮਾਂ ਨਹੀਂ ਤੁਹਾਡਾ ਖਰਾਬ ਕਰਦੇ। ਧੰਨਵਾਦ ਜੀ।